ਦੋਨੋਂ ਹਾਈ ਰਿਸਕ ਪ੍ਰੈਗਨੈਂਸੀ ਸੀਗੇ ਸਰ, ਮਲਟੀ ਪੈਰਾ।
ਹੈ ਜੀ। ਤੁਸੀਂ ਆਪ ਵੀ ਗਾਇਨੋਕੋਲੋਜਿਸਟ ਹੋ?
ਸਰ।
ਸਿਜ਼ੇਰੀਅਨ ਕਰ ਦਿੰਦੇ ਹੋ? ਅਨਸਥੈਟਿਸਟ ਹੈਗਾ ਇੱਥੇ?
ਐਨਸਥੈਟਿਸਟ ਨਹੀਂ ਹੈ ਸਰ।
ਅੱਛਾ।
ਸਾਈਡ।
ਅੱਛਾ, ਉੱਪਰ ਹੈ?
ਨਹੀਂ, ਵਾਰਡ ਸਰ ਇਸ
ਕੌਣ ਹੈ? ਕੀ ਬੱਚਾ ਹੋਇਆ? ਕੀ ਹੋਇਆ? ਮੁੰਡਾ ਹੋਇਆ। ਵਧਾਈਆਂ ਫਿਰ। ਲੱਡੂ ਖਿਲਾ ਤੇ ਸਾਰਿਆਂ ਨੂੰ, ਸਟਾਫ ਨੂੰ। ਚਲੋ ਭੂਆ ਬਣ ਗਈ।
ਇਹ ਚੌਥਾ ਬੱਚਾ ਹੈਗਾ ਸਰ ਜਿਹੜਾ ਹੋਇਆ।
ਹਾਂ ਵੀ, ਤੁਹਾਡਾ ਮਰੀਜ਼ ਹੈ ਵੀ? ਕੌਣ ਹੈ?
ਰੀਨਾ ਰਾਣੀ।
ਹੈ?
ਰੀਨਾ ਜੀ।
ਤੇਰੇ ਘਰ ਵਾਲੀ ਹੈ?
ਹਾਂ ਜੀ, ਘਰ ਵਾਲੀ।
ਕੀ ਹੋਇਆ?
ਬੱਚਾ ਹੋਇਆ ਜੀ।
ਬੱਚਾ ਹੋ ਗਿਆ, ਠੀਕ ਠਾਕ ਹੈ, ਖੁਸ਼ ਹੈ?
ਹਾਂ ਜੀ, ਹਾਂ ਜੀ, ਠੀਕ।
ਕੁ- ਕੁੜੀ ਮੁੰਡਾ?
ਮੁੰਡਾ ਜੀ।
ਮੁੰਡਾ ਹੋ ਗਿਆ, ਵਧਾਈਆਂ ਫਿਰ।
ਹਾਂ ਜੀ, ਵਧਾਈਆਂ ਜੀ।
ਹਾਲ ਐ ਕੋ ਬੈਠਾ ਮੂੰਹ। ਅਹ ਬਾਕੀ ਹੁਣ ਸਾਰੇ ਨਾ ਆਈਏ ਅੰਦਰ, ਆਪਾਂ ਜੀ ਇੱਥੋਂ ਕਰਦੇ ਹਾਂ, ਠੀਕ ਹੈ। ਪਰ ਪੇਸ਼ੈਂਟ ਹੈ ਆਪਣਾ? ਅੱਛਾ, ਨੇੜੇ ਹੀ ਹੈ। ਚਲੋ ਵਧੀਆ, ਚਲੋ ਵਾਹਿਗੁਰੂ ਤੁਹਾਨੂੰ ਬਹੁਤ ਤੰਦਰੁਸਤੀ ਬਖਸ਼ੇ ਜੀ। ਚਲੋ ਬਹੁਤ ਵਧੀਆ। ਜੱਚਾ ਬੱਚਾ ਦੋਨੋਂ ਠੀਕ ਹੈ? ਚਲੋ ਆ ਜਾਓ।
ਆਓ ਸਰ, ਸੌਰੀ।
ਜਿੱਥੇ ਜਿੱਥੇ ਬਾਰਡਰ ਡਿਸਟ੍ਰਿਕਟ ਸੀਗੇ ਜੀ, ਅਹ ਫਾਜ਼ਿਲਕਾ ਤੋਂ ਸ਼ੁਰੂ ਕਰਕੇ ਜੀ, ਫਾਜ਼ਿਲਕਾ, ਫਿਰੋਜ਼ਪੁਰ, ਤਰਨਤਾਰਨ, ਅੰਮ੍ਰਿਤਸਰ ਸਾਹਿਬ, ਉਸ ਤੋਂ ਬਾਅਦ ਗੁਰਦਾਸਪੁਰ, ਪਠਾਨਕੋਟ, ਕਪੂਰਥਲਾ, ਉਹ ਸਾਰੇ ਜ਼ਿਲ੍ਹਿਆਂ ਦੇ ਵਿੱਚ ਹੋ ਕੇ ਆਏ ਰਹੇ ਜੀ। ਉੱਥੇ ਫਲੱਡਸ ਪਹਿਲਾਂ ਆਏ ਸੀ ਔਰ ਬਹੁਤ ਜ਼ਿਆਦਾ, ਮਤਲਬ ਜਿਹੜੇ ਉੱਥੇ ਤਾਂ ਪਿੰਡਾਂ ਦੇ ਪਿੰਡ ਡੁੱਬ ਗਏ ਸੀ। ਉਹ ਸਾਰਾ ਏਰੀਆ ਕਵਰ ਕਰਕੇ ਹੁਣ ਮੈਂ ਜਿਹੜਾ ਮੇਰਾ ਆਪਣਾ ਜ਼ਿਲ੍ਹਾ ਹੈਗਾ ਜੀ, ਮੈਂ ਇੱਥੇ ਅਹ, ਪਹਿਲਾਂ ਮੈਂ ਘਨੌਰ ਗਿਆ ਸੀਗਾ, ਹੁਣ ਮੈਂ ਸਾਰਾ ਜਿਹੜਾ ਦੇਵੀਗੜ੍ਹ, ਇਹ ਦੂਧਨ ਸਾਦਾ, ਜਿਹੜਾ ਕਿ ਮੈਨੂੰ ਲੱਗਦਾ ਵੀ ਇੱਥੋਂ ਤੁਹਾਡੇ ਭੇਵਾ ਨੇੜੇ ਆ, ਪਟਿਆਲਾ ਦੂਰ ਆ ਥੋੜ੍ਹਾ ਜਿਹਾ ਜੀ, ਮਤਲਬ ਇਹ ਵਿਚਾਲੇ ਆ ਬਿਲਕੁਲ, ਔਰ ਇਹਦੇ ਆਸੇ-ਪਾਸੇ ਪਿੰਡ ਬਹੁਤ ਹੈ ਜੀ ਔਰ ਫਸਲਾਂ ਦਾ ਨੁਕਸਾਨ ਬਹੁਤ ਹੋਇਆ। ਤੇ ਮੈਂ ਜਿਹੜੇ ਤੁਹਾਡੇ ਜੋਲਾ ਖੇੜੀ ਜਾ ਕੇ ਆਇਆ ਜੀ, ਉਸ ਏਰੀਏ ਦੇ ਵਿੱਚ ਘੱਗਰ ਦੀ ਮਾਰ ਬਹੁਤ ਪਈ ਹੈ। ਉੱਥੇ ਤਾਂ ਹਜ਼ਾਰਾਂ ਏਕੜ ਜਿਹੜਾ ਹੈਗਾ ਝੋਨਾ ਔਰ ਪਿੰਡ ਵੀ ਡੁੱਬਿਆ, ਉੱਥੇ ਕਾਫੀ ਸਾਰੇ ਪਿੰਡ ਵੀ ਡੁੱਬੇ ਆ। ਤੇ ਅਹ, ਮੇਰਾ ਹੁਣ ਜਿਹੜਾ ਮੇਨ ਮਕਸਦ ਹੈ ਜੀ ਕਿ ਜਿਹੜੇ ਹੁਣ ਗੰਦੇ ਪਾਣੀ ਨਾਲ ਔਰ ਮੱਖੀਆਂ ਮੱਛਰਾਂ ਨਾਲ ਹੋਣ ਵਾਲੀਆਂ ਬਿਮਾਰੀਆਂ ਹੈਗੀਆਂ, ਮਲੇਰੀਆ, ਡੈਂਗੀ, ਚਿਕਨਗੁਨੀਆ, ਬੜੇ ਸਾਰੇ ਸਰਵਿਸ ਰੋਕ ਦਿਓ ਜੀ ਬਸ। ਮਲੇਰੀਆ, ਡੈਂਗੀ, ਚਿਕਨਗੁਨੀਆ, ਜਿਹੜੇ ਤੁਹਾਡੇ ਕਾਲਾ ਪੀਲੀਆ, ਡਾਇਰੀਆ, ਇਹ ਸਾਰੀਆਂ ਬਿਮਾਰੀਆਂ ਦੀ ਰੋਕਥਾਮ ਤੇ ਸਾਡਾ ਜ਼ੋਰ ਹੈ ਜੀ ਪੂਰਾ। ਅਸੀਂ ਉਹਦੇ ਵਾਸਤੇ ਪੂਰਾ ਬੰਦੋਬਸਤ ਕਰ ਰਹੇ ਹਾਂ। ਜਿਵੇਂ ਸਾਡਾ ਇਹ ਸੈਂਟਰ ਹੈ ਜੀ, ਇਹਦੇ ਵਿੱਚ ਕੱਲ੍ਹ ਵੀ ਦੋ ਡਿਲੀਵਰੀਆਂ ਹੋਈਆਂ, ਜੱਚਾ ਬੱਚਾ ਮੈਂ ਮਿਲ ਕੇ ਆਇਆ, ਤੰਦਰੁਸਤ ਹੈ। ਇੱਕ ਹੁਣੇ ਦੋ ਬੰਦੇ ਆਏ ਐਕਸੀਡੈਂਟ ਹੋ ਕੇ, ਹੈਡ ਇੰਜਰੀ ਹੈ, ਬਹੁਤ ਸੀਰੀਅਸ ਹੈ। ਉਹਨਾਂ ਦੀ ਵੀ ਮੈਡੀਕਲ ਏਡ ਕਰਕੇ ਉਹਨਾਂ ਨੂੰ ਜਿਹੜਾ ਹੈਗਾ ਜਿਹੜਾ ਟਰਸ਼ਰੀ ਕੇਅਰ ਸੈਂਟਰ ਹੈ ਰਜਿੰਦਰਾ ਹਸਪਤਾਲ 'ਚ, ਉੱਥੇ ਉਹਨਾਂ ਨੂੰ ਉਹਨਾਂ ਨੂੰ ਇਨਫੋਰਮ ਕਰਤਾ, ਐਂਬੂਲੈਂਸ ਆ ਰਹੀ ਹੈ, ਉੱਥੇ ਸ਼ਿਫਟ ਕਰ ਰਹੇ ਹਾਂ, ਉਹਨਾਂ ਦੀ ਜਾਨ ਵੀ ਬਚਾਵਾਂਗੇ। ਅ, ਚਾਹੇ ਬੰਦੇ ਨੂੰ ਕੋਈ ਐਮਰਜੈਂਸੀ ਹੋਵੇ ਜੀ, ਰੋਡ ਐਕਸੀਡੈਂਟ ਹੋ ਗਿਆ, ਚਾਹੇ ਕੋਈ ਆਪਾਂ ਇਹਨੂੰ ਐਮਰਜੈਂਸੀ ਤਾਂ ਨਹੀਂ ਕਹਿੰਦੇ, ਕੋਈ ਖੁਸ਼ੀ ਦਾ ਹੋਵੇ ਵੀ ਜਿਵੇਂ ਕੋਈ ਬੱਚਾ ਹੋਣਾ ਕਿਸੇ ਨੂੰ, ਜਾਂ ਕਿਸੇ ਨੂੰ ਰੱਬ ਨਾ ਕਰੇ ਸੱਪ ਡਸ ਜੇ। ਪਟਿਆਲੇ ਦੇ ਵਿੱਚ ਅਠਵੰਜਾ ਲੋਕਾਂ ਨੂੰ ਡਸਿਆ ਜੀ। ਕਿਸੇ ਨੂੰ ਕੁੱਤਾ ਵੱਢ ਦੇ ਜਾਂ ਇੱਥੇ ਬਾਂਦਰ ਹੈਗੇ ਇਸ ਇਲਾਕੇ ਦੇ ਵਿੱਚ, ਬਾਂਦਰ ਕੱਟਦੇ ਜਾਂ ਕੋਈ ਚੂਹਾ ਕੱਟਦੇ, ਕੋਈ ਵੀ ਜੰਗਲੀ ਜਾਨਵਰ, ਤੇ ਉਹਦੇ ਵਾਸਤੇ ਸਾਡੇ ਕੋਲੇ ਦੂਧਨ ਸਾਧਨ 'ਚ ਪੂਰਾ ਬੰਦੋਬਸਤ ਹੈ ਜੀ। ਕਿਸੇ ਨੂੰ ਸੱਪ ਲੜ ਜਾਂਦਾ, ਇੱਥੇ ਘੰਟੇ ਦੇ ਵਿੱਚ ਪਹੁੰਚ ਜਾਓ, ਤੁਹਾਨੂੰ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਊਗੀ ਜੀ। ਉਹਦੇ 'ਚ ਬਸ ਦੋ ਤਿੰਨ ਗੱਲਾਂ ਛੋਟੀ ਛੋਟੀਆਂ ਦਾ ਧਿਆਨ ਰੱਖਣਾ ਕਿ ਸੱਪ ਕੱਟ ਜੇ, ਕੁੱਤਾ ਕੱਟ ਜੇ, ਜਿਹੜਾ ਜ਼ਖਮ ਹੈ ਉਹ ਬਲੀਡ ਕਰਦਾ, ਉਹਨੂੰ ਬਲੀਡ ਕਰਨ ਦਿਓ, ਸਾਬਣ ਨਾਲ ਧੋ ਦਿਓ, ਮੂੰਹ ਨਾਲ ਜ਼ਹਿਰ ਨਹੀਂ ਕੱਢਣੀ।
ਨਹੀਂ ਤਾਂ ਜਿਹੜਾ ਜ਼ਹਿਰ ਕੱਢੇਗਾ ਉਹ ਵੀ ਮਾਰਿਆ ਜਾਏਗਾ। ਔਰ ਉਹਨੂੰ ਕੋਈ ਕੱਟ ਨਹੀਂ ਮਾਰਨਾ, ਕੁਛ ਨਹੀਂ ਕਰਨਾ। ਉਸ ਪੋਰਸ਼ਨ ਨੂੰ ਜਿਵੇਂ ਜੇ ਪੈਰ ਤੇ ਲੜਿਆ ਤਾਂ ਭੱਜਣਾ ਨਹੀਂ ਹੈ, ਉਹਦੇ ਨਾਲ ਜਿਹੜੀ ਜ਼ਹਿਰ ਫੈਲਦੀ ਆ। ਜੇ ਕਿਤੇ ਬਾਂਹ ਤੇ ਜਾਂ ਉੱਪਰ ਲੜਿਆ ਕਿਤੇ, ਉਹਦੇ ਵਾਸਤੇ ਜਿਹੜਾ ਹੈਗਾ ਵੀ ਉਹਨੂੰ ਇਮੋਬਿਲਾਈਜ਼ ਕਰ ਦਿਓ ਬੰਦੇ ਨੂੰ, ਮੋਟਰਸਾਈਕਲ ਤੇ ਪਹੁੰਚਾ ਦਿਓ। ਇੱਕ ਸੌ ਚਾਰ ਨੰਬਰ, ਇੱਕ ਸੌ ਚਾਰ ਨੰਬਰ ਤੁਸੀਂ ਪੰਜਾਬ 'ਚ ਕਿਤੇ ਵੀ ਕੋਈ ਮੈਡੀਕਲ ਐਮਰਜੈਂਸੀ ਦਾ ਟੈਲੀਫੋਨ ਕਰੋਗੇ, ਪੰਜ ਤੁਹਾਨੂੰ ਪੰਜ ਦਸ ਮਿੰਟ 'ਚ ਟੈਲੀਫੋਨ ਆ ਜਾਏਗਾ, ਪੰਦਰਾਂ ਵੀਹ ਮਿੰਟ 'ਚ ਐਂਬੂਲੈਂਸ ਪਹੁੰਚ ਜਾਏਗੀ ਔਰ ਅਸੀਂ ਆਪੇ ਲੈ ਕੇ ਜਾ ਕੇ ਸਾਰਾ ਇਲਾਜ ਕਰ ਦਾਂਗੇ। ਜਿੱਥੇ ਐਂਬੂਲੈਂਸ ਨਹੀਂ ਵੀ ਜਾਂਦੀ, ਅਸੀਂ ਬਾਰਡਰ ਦੇ ਵਿੱਚ ਉੱਥੇ ਅਸੀਂ ਬੋਟ ਐਂਬੂਲੈਂਸ ਵੀ ਸ਼ੁਰੂ ਕੀਤੀ ਆ, ਟਰੈਕਟਰ ਟਰਾਲੀਆਂ ਦਾ ਬੰਦੋਬਸਤ ਕੀਤਾ। ਇੱਕ ਦੋ ਜਗ੍ਹਾ ਤੇ ਤਾਂ ਜਿਹੜੀ ਸੀਗੀ ਉਹ ਆਰਮੀ ਦੀ ਜਿਹੜੀ ਏਅਰ ਫੋਰਸ ਦੀ ਮਦਦ ਦੇ ਨਾਲ ਹੈਲੀਕਾਪਟਰ ਦੇ ਉੱਤੇ ਵੀ ਜਿਹੜੀਆਂ ਔਰਤਾਂ ਪ੍ਰੈਗਨੈਂਟ ਲਿਆ ਕੇ ਉਹਨਾਂ ਦੀਆਂ ਡਿਲੀਵਰੀਆਂ ਕਰਾਈਆਂ, ਸਾਰਾ ਕੁਝ ਠੀਕ ਹੋ ਗਿਆ। ਨੁਕਸਾਨ ਬਹੁਤ ਹੋਇਆ ਇਸ ਵਾਰੀ ਪੰਜਾਬ ਦਾ। ਮੈਂ ਉੱਨੀ ਸੌ ਅੱਸੀ ਦੇ ਹੜ੍ਹਾਂ 'ਚ ਵੀ ਕੰਮ ਕੀਤਾ, ਉੱਨੀ ਸੌ ਅਠਾਸੀ ਦੇ ਹੜ੍ਹਾਂ 'ਚ ਵੀ ਕੰਮ ਕੀਤਾ। ਉੱਨੀ ਸੌ ਅਠਾਸੀ ਦੇ ਹੜ੍ਹਾਂ ਦੇ ਵਿੱਚ ਵੀ ਮੌਤਾਂ ਬਹੁਤ ਹੋਈਆਂ ਸੀ। ਤਰਾਨਵੇਂ ਦੇ ਜਿਹੜਾ ਪਟਿਆਲੇ ਦੇ ਵਿੱਚ, ਉਦੋਂ ਜ਼ਿਆਦਾ ਪਟਿਆਲੇ ਵਿੱਚ ਆਏ ਸੀ ਉੱਨੀ ਸੌ ਤਰਾਨਵੇਂ ਦੇ, ਉਦੋਂ ਪਟਿਆਲੇ 'ਚ ਮੌਤਾਂ ਬਹੁਤ ਹੋਈਆਂ ਸੀ। ਥਾਂ ਥਾਂ ਤੇ ਬੰਦਿਆਂ ਦੀਆਂ, ਦੂਜਿਆਂ ਦੀਆਂ ਲਾਸ਼ਾਂ ਪਈਆਂ ਹੋਈਆਂ ਸੀ। ਇਸ ਬਾਰੇ ਵੀ ਮਤਲਬ ਜਾਨੀ ਨੁਕਸਾਨ ਵੀ ਹੋਇਆ, ਮੇਰਾ ਖਿਆਲ ਛਿਆਲੀ ਦੇ ਕਰੀਬ ਹੋ ਚੁੱਕਿਆ ਜੀ, ਕੁਛ ਬੰਦੇ ਲਾਪਤਾ ਵੀ ਆ। ਔਰ ਮਾਲੀ ਨੁਕਸਾਨ ਜਿਹੜਾ ਇਸ ਵਾਰੀ ਬਹੁਤ ਜ਼ਿਆਦਾ ਹੋਇਆ, ਸਾਰੇ ਪੰਜਾਬ 'ਚ ਹੋਇਆ ਔਰ ਸਭ ਤੋਂ ਜ਼ਿਆਦਾ ਰਾਵੀ ਦੀ, ਬਿਆਸ ਦੀ, ਸਤਲੁਜ ਦੀ ਮਾਰ ਬਹੁਤ ਪਈ ਹੈ। ਔਰ ਪਟਿਆਲੇ ਨੂੰ ਖਾਸ ਕਰਕੇ ਘੱਗਰ ਦੀ ਜਿਹੜਾ ਤੁਹਾਡੇ ਟਾਂਗਰੀ ਹੈ, ਮਾਰਕੰਡਿਆ, ਡਾਂਗਰੀ ਹੈ, ਇਹ ਸਾਰੇ ਜਿਹੜੇ ਹਰਿਆਣੇ ਤੋਂ ਪਾਣੀ ਆਉਂਦਾ, ਦੇਖੋ ਓਨੇ ਤੋਂ ਆਉਂਦਾ, ਹਰਿਆਣੇ ਦਾ ਸਾਰਾ ਪਾਣੀ ਆ ਕੇ ਘੱਗਰ 'ਚ ਲੋਕਾਂ ਨੂੰ ਮਾਰਦਾ ਤੇ ਅੱਗੇ ਪਿੱਛੇ ਸਾਡੇ ਕੋਲੋਂ ਪਾਣੀ ਮੰਗੀ ਜਾਂਦੇ, ਇਹਨੂੰ ਸੰਭਾਲ ਲਓ ਪਾਣੀ ਨੂੰ ਆਪਣੇ ਨੂੰ। ਇਸੇ ਤਰ੍ਹਾਂ ਤੁਹਾਡਾ ਕੌਸ਼ੱਲਿਆ ਡੈਮ ਹੈ ਜਾਂ ਜਿਹੜਾ ਤੁਹਾਡਾ ਸੁਖਨਾ ਲੇਕ ਹੈ, ਝੀਲ ਹੈ ਜਿਹੜੀ ਚੰਡੀਗੜ੍ਹ ਵਾਲੀ, ਉਹਨਾਂ 'ਚੋਂ ਪਾਣੀ ਨੇ ਆ ਕੇ ਸਾਨੂੰ ਉਹਦੀ ਮਾਰ ਪਈ ਹੈ। ਇਹਦੇ ਬਾਰੇ ਵੀ ਗੱਲ ਕਰਾਂਗੇ ਜੀ। ਇਸ ਵੇਲੇ ਜਿਹੜਾ ਮੇਰਾ ਜਿਹੜੀ ਸਾਰੀ ਪ੍ਰਾਇਰਟੀ ਆ ਉਹ ਹੈਗਾ ਵੀ ਸਾਰੇ ਆਪਣੇ ਸਿਹਤ ਮਹਿਕਮੇ ਦੇ ਬੰਦਿਆਂ ਨੂੰ ਜਾ ਕੇ ਮਿਲਣਾ, ਉਹਨਾਂ ਦੀ ਹੌਸਲਾ ਅਫਜ਼ਾਈ ਕਰਨਾ, ਲੋਕਾਂ ਨੂੰ ਮਿਲਣਾ, ਉਹਨਾਂ ਦੀਆਂ ਕੀ ਦਿੱਕਤਾਂ ਹੈਗੀਆਂ। ਅੱਜ ਕੱਲ੍ਹ ਸਕਿਨ ਡਿਜ਼ੀਜ਼ ਵੱਧ ਜਾਂਦੀਆਂ ਤੇ ਅਸੀਂ ਸਾਡੀਆਂ ਜਿੰਨੀਆਂ ਆਸ਼ਾ ਵਰਕਰ ਹੈ ਜੀ, ਉਹ ਹਰ ਪਿੰਡ ਦੇ ਵਿੱਚ ਹੈਗੀ ਆ, ਕਮੇਟੀ ਬਣੀ ਹੋਈ ਆ। ਮੈਂ ਪਿੰਡ ਵਾਲਿਆਂ ਨੂੰ ਵੀ ਬੇਨਤੀ ਕਰਦਾ ਵੀ ਆਸ਼ਾ ਵਰਕਰ ਦਾ ਸਾਥ ਦੇਣਾ। ਸਾਡੇ ਉੱਥੇ ਜਿਹੜੇ ਏ ਐਨ ਐਮ ਭੈਣ ਜੀ ਆ, ਜਿਹੜੇ ਨਰਸ ਭੈਣ ਜੀ ਆ ਉੱਥੇ ਦੀ, ਉਹਨੂੰ M P H W female ਹੈ ਜਾਂ ਮੇਲ ਹੈ, ਜਿਹੜੇ ਸਾਡੇ ਸੀ ਐਚ ਓਜ਼ ਹੈਗੇ ਆ, ਡਾਕਟਰ ਹੈਗੇ ਆ, ਇਹਨਾਂ ਦਾ ਸਾਥ ਦਿਓ। ਸਾਰੇ ਜਣੇ ਆਪਣਾ ਟੋਲਾ ਬਣਾ ਕੇ ਪਿੰਡ ਦੇ ਵਿੱਚ ਇਕੱਲਾ ਇਕੱਲਾ ਘਰ ਚੈੱਕ ਕਰਨਾ ਵੀ ਕਿਤੇ ਮੱਛਰ ਤਾਂ ਨਹੀਂ ਫੈਲ ਰਿਹਾ ਉਹਨਾਂ ਦੇ ਫਰਿੱਜ ਦੇ ਵਿੱਚ, ਫਰਿੱਜ ਦੀ ਟਰੇ ਦੇ ਵਿੱਚ, ਜਾਂ ਜਿਹੜਾ ਕੂਲਰ ਹੈ ਉਹਦੇ ਥੱਲੇ, ਉਹਦੇ ਵਿੱਚ ਪਾਣੀ ਦੇ ਵਿੱਚ ਮੱਛਰ ਜਿਹੜਾ ਡੈਂਗੀ ਵਾਲਾ ਮੱਛਰ ਤਾਂ ਨਹੀਂ ਫੈਲ ਰਿਹਾ, ਜਾਂ ਦੂਜਾ ਜਿਹੜਾ ਡੈ ਮਲੇਰੀਆ ਵਾਲਾ ਮੱਛਰ ਤਾਂ ਨਹੀਂ ਹੈ। ਉਹਦੇ ਵਾਸਤੇ ਸਾਡੇ ਕੋਲੇ ਦਵਾਈਆਂ ਵਾਧੂ ਆ ਜੀ। ਪਿੰਡਾਂ ਵਾਲਿਆਂ ਕੋਲ ਸਪਰੇਅ ਪੰਪ ਆਪਣੇ ਵੀ ਹੈ, ਸਪਰੇਅ ਪੰਪ ਆਪਣੇ ਕਰਕੇ ਉਹਨੂੰ ਦਵਾਈ ਸਪਰੇਅ ਕਰਕੇ ਉਹਦੇ ਨਾਲ ਆਪਾਂ ਉਹਨੂੰ ਕੰਟਰੋਲ ਕਰਨਾ, ਇਹਨਾਂ ਬਿਮਾਰੀਆਂ ਤੋਂ ਬਚਣਾ ਹੁਣ ਅਸੀਂ। ਬਾਕੀ ਸਰਕਾਰ ਜਿਹੜੀ ਹੈਗੀ ਆ ਉਹ ਚਾਹੇ ਤੁਹਾਡੀ ਫਸਲ ਦਾ ਨੁਕਸਾਨ ਹੋਇਆ ਜੀ, ਕਿਸੇ ਦਾ ਘਰ ਦਾ ਨੁਕਸਾਨ ਹੋ ਗਿਆ, ਜਾਂ ਕਿਸੇ ਜਿਹੜਾ ਹੈਗਾ ਕਿਸੇ ਦਾ ਕੋਈ ਡੰਗਰ ਵੱਛਾ, ਹੋਰ ਕੋਈ ਟਰੈਕਟਰ ਖਰਾਬ ਹੋ ਗਿਆ, ਕਿਸੇ ਦਾ ਘਰ ਦੀ ਛੱਤ ਗਿਰ ਗਈ, ਕੁਛ ਹੋ ਗਿਆ, ਉਹ ਸਾਰਾ ਜਿਹੜਾ ਹੈਗਾ ਸਰਕਾਰ ਹੁਣ ਉਹਦੇ ਮੁਆਵਜ਼ੇ ਦੀ ਫੇਜ਼ ਸ਼ੁਰੂ ਕਰਾਂਗੇ ਅਸੀਂ, ਰੀਹੈਬਿਲਿਟੇਸ਼ਨ ਦੀ ਫੇਜ਼ ਸ਼ੁਰੂ ਕਰਾਂਗੇ, ਸਾਰਾ ਕੰਮ ਸ਼ੁਰੂ ਕਰਾਂਗੇ ਜੀ। ਬਹੁਤ ਇੰਨਾ ਕੰਮ ਤਾਂ ਕਰਦਾ ਕਰੋ ਜੀ।
ਸਰ, ਇੱਕ ਸਵਾਲ ਸੀਗਾ।
ਹਾਂ, ਉੱਪਰ ਉੱਪਰ ਆਪ ਉੱਪਰ ਵੀ ਛੱਤ ਤੇ ਦੇਖਿਆ ਕਦੇ ਜਾ ਕੇ ਕਿ ਨਹੀਂ?
ਹਾਂਜੀ ਹਾਂਜੀ, ਸਾਰਾ ਠੀਕ ਕਰਵਾਇਆ ਜੀ।
ਰਿਫਰੈਸ਼ਮੈਂਟ ਦਿਓ ਇਹਨਾਂ ਨੂੰ, ਤਾਂ ਮਿਲਣਾ ਹੀ ਸੀ ਮੈਂ। ਇੱਕ ਹੋਰ ਕਮਰੇ ਕਿਹੜੇ ਆ ਉੱਥੇ? ਇੱਧਰ ਕੀ ਹੈ?
ਇਹ ਸਰ ਇਹ ਸਰ ਵੈਸੇ ਅਹ, ਇੱਕ ਤੇ ਆਰਮੀ ਸਕੂਲ ਹੈਲਥ ਵਾਲੇ ਬੈਠਦੇ ਨੇ ਉੱਥੇ।
ਨਹੀਂ, ਸਾਰੇ ਕਮਰੇ ਲੱਗੇ ਹੋਏ ਆ?
ਨਹੀਂ ਸਰ, ਇੱਕ ਡਰਾਈਵਰ ਬੈਠਦਾ ਹੈਗਾ ਇੱਕ ਸਰ। ਇੱਕ ਪੁਰਾਣਾ ਓਟੀ ਕੰਪਲੈਕਸ ਹੈ which has been locked for quite some
ਮੇਰਾ ਇੱਕ ਮਕਸਦ ਇਹ ਹੈ ਵੀ ਜਿਹੜੇ ਡਾਕਟਰ ਆ ਤੁਹਾਡੇ ਫੋਰਨ
ਜੀ ਸਰ।
ਹਾਂ, they have
medical graduate, ਜਿਹਨਾਂ ਨੇ ਰਾਤ ਨੂੰ ਰਹਿਣਾ, ਉਹਨਾਂ ਨੂੰ,
ਹਾਂ, ਮੈਂ ਉਹਨਾਂ
enough space, sir, enough space.
ਹਾਂ, ਉਹਨਾਂ ਨੂੰ ਦਿਓ।
ਵਾਸਤੇ ਉਹਨਾਂ ਵਾਸਤੇ ਹੋ ਜਾਏਗਾ।
ਬਥੇਰੀ ਜਗ੍ਹਾ ਸਰ।
ਨੇੜੇ ਤੇੜੇ ਗੁਰਦੁਆਰਾ ਹੈਗਾ ਕੋਈ, ਲੰਗਰ ਦਾ ਬੰਦੋਬਸਤ ਕਰੋ ਉਹਨਾਂ ਦਾ।
ਹਾਂਜੀ।
ਜੋਗੀ ਜੀ, ਸਮਾਨ ਲਿਆਓ ਇਹਨਾਂ ਦਾ। ਜੋਗੀ ਜੀ, ਸਮਾਨ ਲਿਆਓ ਇਹਨਾਂ ਦਾ। ਅੱਗੇ ਹੋ ਗਿਆ, ਘਟ ਜਾਏਗਾ, ਦੋ ਚਾਰ ਦਿਨ ਹਫ਼ਤੇ ਚ ਨਿਕਲ ਜਾਏਗਾ। ਹੁਣ ਲੋਕਾਂ ਨੂੰ ਮਲੇਰੀਆ ਹੋਊਗਾ, ਡੈਂਗੀ ਹੋਏਗਾ, ਚਿਕਨਗੁਨੀਆ ਹੋਏਗਾ, ਡਾਇਰੀਆ ਹੋਏਗਾ, ਕੋਲਰਾ ਹੋਏਗਾ, ਠੀਕ ਹੈ ਜੀ? ਹੋਏਗਾ ਸਾਰਾ ਕੁਝ। ਹੋਣ ਨਹੀਂ ਦੇਣਾ ਤੁਸੀਂ, ਨਹੀਂ ਹੋਣ ਦੇਣਾ। ਆਪਣੇ ਆਪਣੇ ਪਿੰਡ 'ਚ ਨਾਮ ਲੈਣਾ ਜੀ ਆਪਾਂ, ਠੀਕ ਹੈ ਜੀ? ਪਿੰਡ ਦਾ ਟੋਲਾ ਬਣਾ ਲਓ। ਤੁਹਾਡੇ ਜਿਹੜੇ ਵੀ ਤੁਹਾਡੇ ਲੋਕਲ ਉੱਥੇ ਸੀ ਐਚ ਓ ਹੈਗੇ ਆ ਜਾਂ ਐਮ ਪੀ ਐਚ ਡਬਲਯੂ ਮੇਲ ਹੈ, ਫੀਮੇਲ ਹੈ, ਉਹਨਾਂ ਨੂੰ ਨਾਲ ਲੈ ਕੇ ਕਮੇਟੀਆਂ ਬਣੀਆਂ ਹੋਈਆਂ ਤੁਹਾਡੀਆਂ। ਡੇਂਗੂ ਦੇ ਮੱਛਰ ਦੀ ਪਛਾਣ ਹੋ ਗਈ, ਘਰ ਘਰ ਜਾ ਕੇ ਚੈੱਕ ਕਰਨਾ, ਜਿੱਥੇ ਖੜਾ ਹੋਇਆ ਸਪਰੇਅ ਕਰਾ ਦਿਓ ਉੱਥੇ, ਠੀਕ ਹੈ ਜੀ? ਜਿਹੜਾ ਫਿਊਮੀਗੇਸ਼ਨ ਕਰਾ ਦਿਓ, ਲੇਕਿਨ ਇਹ ਬਿਮਾਰੀਆਂ ਨਹੀਂ ਫੈਲਣ ਦੇਣੀਆਂ ਹੁਣ ਆਪਾਂ। ਤੁਹਾਡਾ ਹੁਣ ਇਹ ਕੰਮ ਹੈ, ਤੁਸੀਂ ਸਭ ਤੋਂ ਵੱਡੀ ਹੁਣ ਇਸ ਵੇਲੇ ਹੁਣ ਇਨਫੈਂਟਰੀ ਦੀ ਜਿਹੜੀ ਵਾਰੀ ਆ ਗਈ, ਤੁਹਾਡੀ ਵਾਰੀ ਆ ਗਈ ਜੀ। ਰੈਸਕਿਊ ਦਾ ਹੋ ਗਿਆ, ਰਿਲੀਫ ਦਾ ਚੱਲ ਰਿਹਾ ਆਪਣਾ। ਹੁਣ ਜਿਹੜਾ ਇਹ ਆਪਾਂ ਪ੍ਰੀਵੈਂਸ਼ਨ ਆਫ ਡਿਜ਼ੀਜ਼ ਤੇ ਆਉਣਾ ਜੀ ਆਪਾਂ, ਠੀਕ ਹੈ ਜੀ? ਇਹ ਸਾਰੀਆਂ ਬਿਮਾਰੀਆਂ ਕਰਨੀਆਂ। ਕਿਸੇ ਨੂੰ ਕੁੱਤਾ ਕੱਟ ਜੇ, ਕਿਸੇ ਨੂੰ ਸੱਪ ਡੱਸ ਲਏ, ਕੋਈ ਬਾਂਦਰ ਝਰੀਟ ਮਾਰ ਜੇ, ਕੁਛ ਕਰ ਜੇ, ਉਹਨੂੰ ਕਹਿਣਾ ਜੀ ਘਰੇ ਨਹੀਂ ਬਹਿਣਾ, ਦੂਧਨ ਸਾਦਾ ਸਾਰਾ ਇਲਾਜ ਆ, ਆ ਜਾਓ ਹੁਣੇ। ਸੱਪ ਲੜਨ ਦੇ ਤਾਂ ਨਾਲ ਦੀ ਨਾਲ ਘੰਟੇ 'ਚ ਇੱਥੇ ਪਹੁੰਚ ਜਾਓ, ਫਿਰ ਕੁਛ ਨਹੀਂ ਹੁੰਦਾ ਜੀ। ਤੁਸੀਂ ਉਹਨੂੰ ਕਹੋਗੇ ਵੀ ਪਹਿਲਾਂ ਝਾੜਾ ਕਰਾ ਲਿਆ ਜੀ, ਫਿਰ ਮਿਰਚਾਂ ਲਾਤੀਆਂ, ਫਿਰ ਬਾਬੇ ਕੋਲ ਚਲੇ ਗਏ, ਫੂਕ ਮਰਾ ਲਈ, ਉਨੀ ਦੇਰ 'ਚ ਬੰਦਾ ਖਤਮ ਹੋ ਜਾਂਦਾ ਜੀ। ਫਿਰ ਜਦੋਂ ਤੱਕ ਹਸਪਤਾਲ ਲੈ ਕੇ ਆਉਂਦੇ, ਉਦੋਂ ਤੱਕ ਉਹ ਡੈਮੇਜ ਹੋ ਚੁੱਕਿਆ ਹੁੰਦਾ। ਜਾਂ ਤਾਂ ਉਹਦਾ ਖੂਨ ਪਤਲਾ ਹੋ ਜਾਂਦਾ, ਬਲੀਡਿੰਗ ਸ਼ੁਰੂ ਹੋ ਜਾਂਦੀ ਹੈ, ਤੇ ਜਾਂ ਉਹ ਬ੍ਰੇਨ ਤੇ ਅਸਰ ਕਰ ਜਾਂਦੀ ਹੈ, ਮਤਲਬ ਦਿਮਾਗ ਨੂੰ ਚੜ੍ਹ ਜਾਂਦੀ ਹੈ, ਨਿਊਰੋਟੌਕਸਿਕ ਕਹਿੰਦੇ ਆ ਉਹਨੂੰ। ਸੋ ਉਹਦੇ ਵਿੱਚ ਟਾਈਮ ਬਹੁਤ ਇੰਪੋਰਟੈਂਟ ਹੈ, ਇੱਕ ਘੰਟੇ ਦੇ ਵਿੱਚ ਵਿੱਚ ਇਲਾਜ ਹੋ ਜਾਣਾ ਚਾਹੀਦਾ। ਤੇ ਇਸੇ ਤਰ੍ਹਾਂ ਤੁਹਾਡਾ ਹੈਗਾ, ਤੁਸੀਂ ਪਾਣੀ ਦੇਖਣਾ ਜੀ। ਉਹਨੂੰ ਕਹੋ, ਜੇ ਬੰਦੇ ਕਹਿੰਦੇ ਵੀ ਪਾਣੀ ਚੋਂ ਬਦਬੂ ਆਉਂਦੀ ਹੈ, ਸਾਫ਼ ਨਹੀਂ ਲੱਗਦਾ, ਪਹਿਲੀ ਗੱਲ ਤਾਂ ਜੇ ਦੇਖਣ ਨੂੰ ਸਾਫ਼ ਹੈ ਤਾਂ ਵੀ ਗੋਲੀ ਪਾ ਲਓ ਉਹਦੇ 'ਚ, ਵੀਹ ਲੀਟਰ 'ਚ ਗੋਲੀ ਪਾ ਦਿਓ। ਗੋਲੀਆਂ ਹੈਗੀਆਂ ਤੁਹਾਡੇ ਕੋਲ, ਫਸਟ ਏਡ ਕਿੱਟ ਮੈਂ ਤੁਹਾਨੂੰ ਦੇ ਕੇ ਜਾ ਰਿਹਾ, ਠੀਕ ਹੈ ਜੀ, ਲੈ ਕੇ ਆਇਆ ਤੁਹਾਡੇ ਵਾਸਤੇ। ਤੇ ਉਹਨੂੰ ਕਹਿਣਾ ਵੀ ਗੋਲੀ ਪਾ ਕੇ ਵੀਹ ਮਿੰਟ ਬਾਅਦ ਪਾਣੀ ਪੀ ਲਓ, ਬਿਮਾਰ ਨਹੀਂ ਹੋਊਗੇ, ਜਾਂ ਇਹਨੂੰ ਉਬਾਲ ਕੇ ਪੀ ਲਓ। ਤੇ ਦੂਜੀ ਗੱਲ ਇਹ ਆ ਵੀ ਮੱਖੀਆਂ ਮੱਛਰਾਂ ਤੋਂ ਬਚਾਅ ਰੱਖੋ, ਪੂਰੀ ਕਮੀਜ਼ ਦੇ ਕੱਪੜੇ ਪਾਓ ਜਿੰਨੇ ਵੱਧ ਤੋਂ ਵੱਧ ਕਰਦੇ ਆ। ਜੇ ਆਸੇ-ਪਾਸੇ ਕਿਤੇ ਮੱਛਰ ਹੈਗਾ, ਸਾਨੂੰ ਦੱਸੋ, ਅਸੀਂ ਸਪਰੇਅ ਕਰਾਂਗੇ ਉੱਥੇ ਜਾ ਕੇ, ਉਹਦਾ ਫਿਊਮੀਗੇਸ਼ਨ ਕਰਾਂਗੇ ਉੱਥੇ। ਲੇਕਿਨ ਜਿਹੜਾ ਕੂਲਰ ਹੈ, ਫਰਿੱਜ ਹੈ, ਪੰਛੀਆਂ ਦੇ ਕਟੋਰੇ ਆ, ਮਵੇਸ਼ੀਆਂ ਵਾਸਤੇ ਖੁਰਲੀਆਂ ਬਣਾਈਆਂ ਹੋਈਆਂ, ਇੱਕ ਵਾਰੀ ਸਾਰੀਆਂ ਸਾਫ਼ ਕਰਾ ਕੇ ਹਫ਼ਤੇ 'ਚ ਇੱਕ ਇੱਕ ਵਾਰੀ ਤਾਂ ਆਪਣੇ ਸਾਹਮਣੇ ਕਰਾਓ, ਇੱਕ ਵਾਰੀ ਉਹਨਾਂ ਨੂੰ ਕਹਿਣਾ ਤੁਸੀਂ ਆਪਣੇ ਆਪ ਕਰਨੀ ਹੈ, ਠੀਕ ਹੈ ਜੀ? ਇਹਨਾਂ ਗੱਲਾਂ ਦਾ ਧਿਆਨ ਰੱਖਣਾ। ਇੱਕ ਸੌ ਚਾਰ ਨੰਬਰ, ਕੋਈ ਐਮਰਜੈਂਸੀ ਹੋਵੇ, ਡਿਲੀਵਰੀ ਹੋਣੀ ਹੈ ਕਿਸੇ ਦੀ, ਲੇਬਰ ਪੇਨ ਸ਼ੁਰੂ ਹੋ ਗਈਆਂ, ਰਾਤ ਨੂੰ ਹੋ ਗਈਆਂ, ਇੱਕ ਸੌ ਚਾਰ ਨੰਬਰ ਤੇ ਕਾਲ ਕਰੋ, ਐਂਬੂਲੈਂਸ ਆਏਗੀ, ਤੁਹਾਨੂੰ ਲੈ ਜਾਏਗੀ। ਜੇ ਕਿਸੇ ਤੁਹਾਡੇ ਕੋਲੇ ਕੋਈ ਮਦਦ ਨਹੀਂ ਹੈ, ਕੋਈ ਮੈਡੀਕਲ ਐਮਰਜੈਂਸੀ ਹੋ ਗਈ, ਐਕਸੀਡੈਂਟ ਹੋ ਗਿਆ, ਤਾਂ ਵੀ ਤੁਸੀਂ ਇੱਕ ਸੌ ਚਾਰ ਨੰਬਰ ਤੇ ਕਾਲ ਕਰ ਸਕਦੇ ਹੋ। ਐਂਬੂਲੈਂਸ ਦਾ ਇੱਕ ਸੌ ਅੱਠ ਵੀ ਹੈਗਾ, ਲੇਕਿਨ ਇੱਕ ਸੌ ਚਾਰ ਤੇ ਕਿਸੇ ਵੀ ਮੈਡੀਕਲ ਐਮਰਜੈਂਸੀ ਤੇ ਕਾਲ ਕਰ ਸਕਦੇ ਹੋ, ਤਾਂ ਸਾਡੀ ਇਮੀਡੀਏਟਲੀ ਤੁਹਾਨੂੰ ਕਾਲ ਆ ਜਾਏਗੀ, ਪੰਦਰਾਂ ਵੀਹ ਮਿੰਟ ਤੋਂ ਅੱਧੇ ਘੰਟੇ ਤੁਹਾਡੇ ਕੋਲੇ ਮਦਦ ਪਹੁੰਚ ਜਾਏਗੀ, ਠੀਕ ਹੈ? ਸੋ ਇਹਨਾਂ ਛੋਟੀ ਛੋਟੀ ਗੱਲਾਂ ਰੱਖਣ ਦਿਓ ਜੀ, ਵੰਡੋ ਵੰਡੋ, ਇੱਥੇ ਰੱਖਣ ਲਈ ਥੋੜ੍ਹੀ ਲਿਆਏ ਆਪਾਂ।
ਅੱਛਾ, ਇੱਕ ਇੱਕ ਕਰਕੇ ਆ ਜਾਓ।
ਆਜੋ, ਇੱਕ ਇੱਕ ਕਰਕੇ ਆਓ ਬੇਟਾ। ਮਨਜੀਤ, ਆਓ ਜੀ।
ਆ ਜਾਓ।
ਇਹ ਵੈਸੇ ਹੀ ਹੈ ਜੀ, ਮੈਂ ਹੁਣ ਅੱਜ ਆਇਆ ਤੇ ਆਪਣੇ ਬੱਚਿਆਂ ਵਾਸਤੇ ਲੈ ਕੇ ਆਇਆ ਜੀ। ਠੀਕ ਹੈ ਜੀ, ਤੁਹਾਡੀ ਹੌਸਲਾ ਅਫਜ਼ਾਈ। ਬੱਚੇ ਤੂੰ ਵੀ ਆ, ਛੋਟੇ ਨੂੰ ਬੁਲਾਓ।
ਬੇਟਾ, ਆ ਜਾ।
ਆਓ, ਤੇਰੇ ਲਈ ਸਪੈਸ਼ਲ ਹੈ, ਅਲੱਗ ਹੈ ਤੇਰੇ ਲਈ, ਮੰਮੀ ਨੂੰ ਨਹੀਂ ਦੇਣਾ ਹੁਣ, ਠੀਕ ਹੈ। ਚਲੋ ਲਿਆਓ ਬਾਕੀ ਦੇ।
ਹਾਂਜੀ ਸਰ, ਪੜ੍ਹੇਂਗੇ।
ਆ ਜਾਓ। ਬੈਡ ਉਹ ਫਸਟ ਏਡ ਕਿੱਟ ਵੀ ਦਿਓ ਜੀ।
ਬਿਲਕੁਲ ਦੇ
ਆ ਜਾਓ, ਆ ਜਾਓ, ਅੱਗੇ ਆਓ। ਚਲੋ ਚੰਗਾ। ਹੁਣ ਤੁਸੀਂ ਆਸ਼ਾ ਵਰਕਰ ਹੋ, ਚਾਹੇ ਏ ਐਨ ਐਮ ਦਾ ਕੋਰਸ ਕਰੋ, ਨਰਸਿੰਗ ਦਾ ਕੋਰਸ ਕਰੋ, ਤੁਹਾਨੂੰ ਕਰਾਊਂਗਾ ਜੀ। ਤੁਹਾਡੀ ਫੀਸ ਅੱਧੀ ਤਾਂ ਕਰਾਈ ਦੇਊਂਗਾ, ਹੋ ਸਕਦਾ ਮਾਫ ਵੀ ਕਰਾ ਦਾਂ, ਠੀਕ ਹੈ ਜੀ। ਹਾਂ, ਲਓ ਜੀ, ਆਓ ਬੇਟਾ। ਆਪਣੇ ਆਪਣੇ ਪਿੰਡ ਨੂੰ ਬਸ ਬਿਮਾਰੀਆਂ ਤੋਂ ਬਚਾ ਲਓ ਜੀ। ਬਾਕੀ ਬੱਲੇ ਬੱਲੇ ਆ, ਤੁਹਾਨੂੰ ਸ਼ਾਬਾਸ਼ੀ ਦੇਊਂਗਾ। ਛੱਬੀ ਜਨਵਰੀ ਨੂੰ ਇਨਾਮ ਦੇਊਂਗਾ ਜਿਹੜੇ ਕਰਨਗੇ। ਆ ਜਾਓ, ਆ ਜਾਓ, ਅੱਗੇ ਆ ਜਾਓ। ਆਓ ਜੀ, ਅੱਗੇ ਆਓ। ਸ਼ਾਬਾਸ਼।
ਇੱਧਰੋਂ ਮੁੰਡੇ
ਠੀਕ ਹੈ, ਬਸ ਹੋਰ ਆ ਨਹੀਂ ਦਿਓ, ਹੋਰ ਦਿਓ, ਦਿਓ। ਆ ਜਾਓ। ਆ ਦੇ ਦਿਓ ਸਾਰਿਆਂ ਨੂੰ। ਆ ਵੀ ਲੈ ਜਾਓ ਬਾਈ ਨਾਲ, ਆ ਵੀ ਲੈ ਲਓ ਨਾਲ, ਆ ਕਿੱਟ ਵੀ ਲੈ ਲਓ ਨਾਲ।
ਮੈਡੀਕਲ ਕਿੱਟਾਂ
ਇਹਦੇ ਦਵਾਈਆਂ ਦਾ ਲਿਖਿਆ ਵੀ ਹੋਇਆ, ਬੁਖਾਰ ਦੀ ਗੋਲੀ ਹੈ ਬਸ, ਹੋਰ ਕੀ। ਆ ਲਓ। ਅੱਛਾ, ਆ ਹੋ ਗਿਆ ਤੁਹਾਡਾ। ਅੱਛਾ, ਆ ਲੈ ਲਓ।
ਕਿੱਟਾਂ ਹੋਰ ਕੱਢ ਦਿਓ।
ਹਾਂਜੀ,
ਸਾਈਨ ਕਰੋ।
ਕਿੱਟਾਂ ਕੱਢ ਦਿਓ।
Very good,
ਲਿਆਓ।
ਬਹੁਤ ਅੱਛਾ ਕੰਮ ਕਰ ਰਹੇ ਹੋ ਬੱਚੇ, ਗੋਡ ਬਲੈਸ you.
ਇਹ ਸੀਮਾ ਰਾਣੀ ਬਹੁਤ ਵਧੀਆ ਕੰਮ ਕਰਦੀ, ਬਹੁਤ ਮਿਹਨਤੀ ਬੱਚੇ ਨੇ ਸਰ।
ਹਾਂਜੀ ਹਾਂਜੀ,
ਆਓ,
ਚਲੋ ਠੀਕ ਹੈ ਜੀ, ਆ ਜਾਓ।
ਕਿੱਟਾਂ ਸੀਟ ਤੇ ਦੇ ਦਿਓ।
ਇਹ ਕਿੱਟਾਂ ਸਾਰੀਆਂ ਲੈ ਕੇ ਜਾਣੇ ਜੀ ਆਪਣੇ ਆਪਣੇ।
ਆਓ
ਆਹ ਇਹਨੂੰ ਪਰਸ ਰੱਖਣਾ ਜੀ ਇਹਨੂੰ। ਆ ਜਾਓ
ਆਓ, ਹੋ ਜਾਓ ਭਾਜੀ ਅੱਗੇ।
ਆਸ਼ਾ, ਅੱਗੇ ਆ ਜਾਓ। ਥੋੜ੍ਹੀਆਂ ਜਿਹੜੀਆਂ ਯੰਗ ਕੁੜੀਆਂ ਅੱਗੇ ਆ ਕੇ ਬਹਿ ਜਾਓ, ਭਾਵੇਂ ਜਿਨ੍ਹਾਂ ਦੇ ਗੋਡੇ ਠੀਕ ਆ, ਅੱਗੇ ਆ ਜਾਓ।